ਕੁਝ ਲੋਕਾਂ ਨੇ ਝੂਠ ਬੋਲਿਆ, ਕੁਫਰ ਤੋਲਿਆ, ਲੋਕਾਂ ਨੂੰ ਵਰਗਲਾਇਆ, ਪੰਜਾਬ ਸਰਕਾਰ ਬਣ ਗਈ। ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ, ਜਦੋਂ ਪੰਜਾਬ ਤੋਂ ਜ਼ਰੂਰਤ ਪਈ ਹੈ ਸ਼੍ਰੋਮਣੀ ਅਕਾਲੀ ਦਲ ਅੱਗੇ ਹੈ, ਸੇਵਾ ਕੀਤੀ ਹੈ। ਇੱਕ ਸੇਵਾਦਾਰ ਪਾਰਟੀ ਹੈ ਜਿਹਦਾ ਇੱਕ ਪਿਛਲਾ ਰਿਕਾਰਡ ਹੈ, ਜੋ ਕਿਹਾ ਉਹ ਕੀਤਾ, ਜੋ ਵਾਅਦਾ ਕੀਤਾ ਉਹ ਨਿਭਾਇਆ ਹੈ।
ਪਰ ਸਾਡੇ ਸੀਐਮ ਸਾਹਿਬ bhagwant mann ਸਾਹਿਬ ਕਹਿੰਦੇ ਹੁਣ ਪੰਜਾਬ ਬਚਾਓ ਨਹੀਂ, ਅਕਾਲੀ ਦਲ ਬਚਾਓ ਯਾਤਰਾ ਕੱਢੋ।
ਤੇ ਭਗਤ ਸਿੰਘ ਜੀ ਉੱਤੇ ਬੈਠੇ ਉਹਦੀ ਆਤਮਾ ਇਸ ਗੱਲ ਤੇ ਕਲਪਦੀ ਹੋਣੀ ਆ ਵੀ ਆ ਚੋਰਾਂ ਨੇ ਮੇਰਾ ਨਾਂ ਵਰਤ ਲਿਆ, ਠੱਗਾਂ ਨੇ ਨਾਂ ਵਰਤ ਲਿਆ।
ਦੇਖੋ, ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਦੇਸ਼ ਦੇ ਜਿਨ੍ਹਾਂ ਨੇ ਹਰ ਇੱਕ ਪੋਲੀਟੀਕਲ ਕਲਾਸ ਨੂੰ ਕਰਪਟ ਕਿਹਾ, ਨੈਤਿਕਤਾ ਦਾ ਪਾਠ ਪੜਾਇਆ। ਹਮੇਸ਼ਾ ਇੱਕੋ ਗੱਲ ਕਹਿੰਦੇ ਸੀ ਕਿ ਜੀ ਅਗਰ ਤੁਹਾਡੇ ਤੇ ਕੋਈ ਲਾਂਛਨ ਲੱਗ ਗਿਆ ਤਾਂ ਅਸਤੀਫਾ ਦਿਓ, ਤੇ ਅੱਜ ਜਦੋਂ ਆਪਣੀ ਵਾਰੀ ਆਈ ਤਾਂ ਮੁੱਖ ਮੰਤਰੀ ਦੀ ਕੁਰਸੀ ਦੇ ਨਾਲ ਚਿਪਕ ਕੇ ਬੈਠ ਗਏ ਨੇ। ਕਿ ਜਿਹੜੀ ਆਮ ਆਦਮੀ ਪਾਰਟੀ ਇਹ ਸੁਪਰੀਮ ਕੋਰਟ ਨੂੰ ਕਹਿੰਦੀ ਸੀ ਕਿ ਜੀ ਸੁਪਰੀਮ ਕੋਰਟ ਨੇ ਦੇਸ਼ ਦਾ ਸੰਵਿਧਾਨ ਬਚਾ ਲਿਆ, ਜਦੋਂ ਚੰਡੀਗੜ੍ਹ ਮੇਅਰ ਦੇ ਉੱਤੇ ਕਮੈਂਟ ਆਇਆ, ਗਵਰਨਰ ਸਾਹਿਬ ਦੇ ਉੱਤੇ ਕਮੈਂਟ ਆਇਆ, ਤਾਂ ਜੋ ਉਸੇ ਸੁਪਰੀਮ ਕੋਰਟ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਭ੍ਰਸ਼ਟ ਲੀਡਰ ਹੈ, ਤਾਂ ਹੀ ਜੇਲ੍ਹ 'ਚ ਬੈਠੇ ਨੇ ਨਾ। ਤੇ ਅੱਜ ਹੁਣ ਭੁੱਖ ਹੜਤਾਲਾਂ ਹੋ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਆ। ਸੋ ਟੌਹੜਾ ਪਿੰਡ ਤੋਂ ਅੱਜ ਸ਼ੁਰੂ ਹੋ ਰਹੀ ਆ ਪੰਜਾਬ ਬਚਾਓ ਯਾਤਰਾ। ਟੌਹੜਾ ਸਾਹਿਬ ਨੇ ਸਾਡੇ ਨਾਲ, ਸਤਵਿੰਦਰ ਸਿੰਘ ਟੌਹੜਾ ਜੀ। ਹਾਂਜੀ ਟੌਹੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸਣਗੇ ਉਹ ਕੀ ਮਕਸਦ ਹੈ ਜੀ, ਕਿਉਂ ਇਹ ਉਪਰਾਲਾ ਕਰਨਾ ਪੈ ਗਿਆ?
ਆਪਾਂ ਵੇਖ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਲੋਕਾਂ ਨੇ ਝੂਠ ਬੋਲਿਆ, ਕੁਫਰ ਤੋਲਿਆ, ਲੋਕਾਂ ਨੂੰ ਵਰਗਲਾਇਆ, ਪੰਜਾਬ ਸਰਕਾਰ ਬਣ ਗਈ। ਜਦੋਂ ਤੋਂ ਸਰਕਾਰ ਬਣੀ ਹੈ ਲੋਕ ਇਹ ਮਹਿਸੂਸ ਕਰਦੇ ਨੇ ਵੀ ਅਸੀਂ ਠੱਗੇ ਗਏ, ਲੁੱਟੇ ਗਏ, ਧੋਖਾ ਹੋ ਗਿਆ, ਬੇਈਮਾਨੀ ਹੋ ਗਈ ਸਾਡੇ ਨਾਲ, ਲੋਕ ਦੁਖੀ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ, ਜਦੋਂ ਪੰਜਾਬ ਤੋਂ ਜ਼ਰੂਰਤ ਪਈ ਹੈ ਸ਼੍ਰੋਮਣੀ ਅਕਾਲੀ ਦਲ ਅੱਗੇ ਹੈ, ਸੇਵਾ ਕੀਤੀ ਹੈ। ਇੱਕ ਸੇਵਾਦਾਰ ਪਾਰਟੀ ਹੈ ਜਿਹਦਾ ਇੱਕ ਪਿਛਲਾ ਰਿਕਾਰਡ ਹੈ, ਜੋ ਕਿਹਾ ਉਹ ਕੀਤਾ, ਜੋ ਵਾਅਦਾ ਕੀਤਾ ਉਹ ਨਿਭਾਇਆ ਹੈ। ਤੇ ਅੱਜ ਪੰਥ ਰਤਨ ਜਥੇਦਾਰ ਪ੍ਰੰਸੀ ਟੌਹੜਾ ਸਾਹਿਬ, ਜਿਹੜੇ ਲੰਮਾ ਸਮਾਂ ਕੌਮ ਦੇ ਬੇਦਾਗ ਸ਼ਖਸੀਅਤ ਨੇ, ਪੰਥ ਦੇ ਲੀਡਰ ਰਹੇ, ਉਹਨਾਂ ਦੇ ਪਿੰਡ ਤੋਂ ਇਹ ਯਾਤਰਾ ਆਰੰਭ ਹੋਣੀ ਹੈ। ਸਮੁੱਚਾ ਹਲਕਾ ਨਾਭਾ ਪਹੁੰਚਿਆ ਹੋਇਆ ਹੈ, ਸੰਗਤ ਪਹੁੰਚੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਅਸੀਂ ਤੁਹਾਡੇ ਨਾਲ ਆ, ਅਕਾਲੀ ਦਲ ਦੇ ਨਾਲ ਆ। ਆਉਣ ਵਾਲਾ ਸਮਾਂ ਅਕਾਲੀ ਦਲ ਦਾ ਹੈ, ਪੰਜਾਬ ਦਾ, ਪੰਜਾਬੀਅਤ ਦਾ ਹੈ। ਕੋਈ ਬਾਹਰੀ ਇੱਥੇ ਰਾਜ ਨਹੀਂ ਕਰ ਸਕਦਾ, ਨਾ ਕੋਈ ਦਿੱਲੀ ਦਾ ਗੁਲਾਮ ਕਰ ਸਕਦਾ, ਨਾ ਕੋਈ ਲੁਟੇਰਾ ਕਰ ਸਕਦਾ। ਪੰਜਾਬ ਪੰਜਾਬੀਆਂ ਦਾ, ਪੰਜਾਬ ਦੇ ਸੇਵਾਦਾਰਾਂ ਦਾ, ਸ਼੍ਰੋਮਣੀ ਅਕਾਲੀ ਦਲ ਨਾਲ ਸਾਰੇ ਲੋਕ ਨੇ।
ਜੀ, bhagwant mann ਸਾਹਿਬ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਜੀ ਹੁਣ ਪੰਜਾਬ ਬਚਾਓ ਯਾਤਰਾ ਨਹੀਂ, ਹੁਣ ਤਾਂ ਅਕਾਲੀ ਦਲ ਬਚਾਓ ਯਾਤਰਾ ਕੱਢੋ, ਇਦਾਂ ਦੇ ਟਿੱਪਣੀਆਂ ਕਰਦੇ ਨੇ ਜੀ ਆਪਣੇ ਸਟਾਈਲ 'ਚ।
ਕੋਈ ਗੱਲ ਨਹੀਂ, ਉਹਨੂੰ ਕਹੇ ਸਰਦਾਰਾ ਸੀਐਮ ਬਣ ਗਿਆ, 6 ਮਹੀਨਿਆਂ ਬਾਅਦ ਇਲੈਕਸ਼ਨ ਹੋਈ ਜੀ ਸੰਗਰੂਰ ਦੀ ਪਾਰਲੀਮੈਂਟ ਦੀ, ਜਿਹਨੂੰ ਉਹ ਰਾਜਧਾਨੀ ਕਹਿੰਦੇ ਨੇ, ਲੋਕਾਂ ਨੇ ਰਿਜ਼ਲਟ ਦਿੱਤਾ ਨਾ ਦਿੱਤਾ, ਹਰਾ ਕੇ ਭੇਜੇ।
ਹਾਂ ਹਾਂ,
ਹੁਣ ਵੀ ਤੁਹਾਨੂੰ ਪੰਜਾਬ ਦੇ ਲੋਕ ਇੱਕ ਗੱਲ ਦਾ ਜਵਾਬ ਦੇਣਗੇ, ਜੋ ਤੁਸੀਂ ਝੂਠ ਬੋਲ ਕੇ ਫਰੇਬ ਕਰਿਆ, ਲੁੱਟਿਆ ਕੁੱਟਿਆ, ਉਹਦਾ ਜਵਾਬ ਐਮਪੀ ਇਲੈਕਸ਼ਨ ਵਿੱਚ ਮਿਲੂਗਾ। ਜਿਵੇਂ ਤੁਸੀਂ ਬੇਦੇ ਸੁੱਖਾਂ ਤੇ ਸਿੱਖਾਂ ਤੇ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਬੰਦ ਕੀਤਾ, ਨਾ ਤੁਸੀਂ ਰੋਸ ਪ੍ਰਦਰਸ਼ਨ ਕਰ ਦਿੰਦੇ ਹੋ। ਜਿਵੇਂ ਤੁਸੀਂ ਕਿਸਾਨਾਂ ਦੇ ਝੂਠੇ ਪਰਚੇ ਦਿੱਤੇ, ਜਦੋਂ ਕਿਸਾਨ ਸ਼ਹੀਦ ਹੁੰਦਾ ਬਾਰਡਰ ਤੇ ਤੁਸੀਂ ਪਰਚਾ ਨਹੀਂ ਦਿੰਦੇ ਗੋਲੀ ਮਾਰਨ ਵਾਲਿਆਂ ਦੇ। ਤੁਸੀਂ ਰਲੇ ਹੋਏ ਹੋ, ਲੋਕ ਸਮਝ ਗਏ ਨੇ ਪੰਜਾਬ ਦੇ ਕਿ ਕੌਣ ਪੰਜਾਬ ਦਾ ਹਿਤੈਸ਼ੀ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ
ਜੇ ਪੰਜਾਬ ਦਾ ਵਿਕਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲੇ ਸੁਨੇਹਾ ਦੇਣ ਆਏ ਨੇ ਲੋਕ ਸਾਰੇ।
ਚੀਮਾ ਸਾਹਿਬ ਨੇ ਕਿਹਾ ਜੀ, ਕਹਿੰਦੇ ਜੀ ਰਾਏਕੋਟ ਦੇ ਵਿੱਚ ਬੱਚਿਆਂ ਤੋਂ ਨਾਅਰੇ ਲਵਾਏ ਗਏ ਨੇ, ਸ਼ਿਕਾਇਤ ਕੀਤੀ ਹੈ ਜੀ ਚੋਣ ਕਮਿਸ਼ਨ ਨੂੰ, ਤੇ ਕਹਿੰਦੇ ਜੀ ਬੱਚਿਆਂ ਦਾ ਸਹਾਰਾ ਲੈ ਰਹੇ ਨੇ ਹੁਣ।
ਬਾਈ ਜੀ, ਜਿਹੜਾ ਉਹ ਚੀਮੇ ਉਹਨੇ ਵਿਚਾਰੇ ਦਿੱਲੀ ਵਾਲਿਆਂ ਦੇ ਸਰਪ੍ਰਸਤੀ ਚੱਲਦੇ ਨੇ, ਪੰਜਾਬ ਦਾ ਇਤਿਹਾਸ ਨਹੀਂ ਪਤਾ। ਇੱਥੇ ਜੰਮਦਾ ਬੱਚਾ ਅਕਾਲੀ, ਜਿਹੜਾ ਅਕਾਲ ਪੁਰਖ ਨੂੰ ਮੰਨਦਾ ਉਹ ਅਕਾਲੀ ਹੁੰਦਾ, ਜਿਹੜਾ ਹੱਕ ਸੱਚ ਤੇ ਚੱਲਦਾ ਉਹ ਅਕਾਲੀ ਹੁੰਦਾ।
ਹੂੰ
ਇਹ ਤਾਂ ਜਮਾਂਦਰੂ ਬੱਚੇ ਨੂੰ ਗੁੜ੍ਹਤੀ ਅਕਾਲੀ ਪਣੀ ਦਿੱਤੀ ਜਾਂਦੀ ਹੈ।
ਹੂੰ
ਸਾਡੇ ਖੂਨ ਚ ਅਕਾਲੀਪਣਾ, ਟੌਹੜਾ ਸਾਹਿਬ ਦਾ ਪਿੰਡ ਹੈ ਸਾਡਾ, ਜੰਮਦਾ ਬੱਚਾ ਅਕਾਲੀ ਹੈ, ਜੰਮਦੇ ਨਾਅਰੇ ਲਾਉਣਾ ਜਿੰਦਾਬਾਦ ਦੇ।
ਜੀ, ਅੱਜ ਕਿੰਨੇ ਕੁ ਟਰੈਕਟਰ ਨੇ ਜੀ ਜਿਹੜੇ ਇੱਥੇ ਪਹੁੰਚੇ ਹੋਣੇ?
ਬਾਈ ਜੀ, ਗਿਣਤੀ ਨਹੀਂ ਹੋ ਰਹੀ, ਤੁਸੀਂ ਉਹ ਕਰ ਲਿਓ, ਤੁਸੀਂ ਆਪ ਵੇਖ ਲਓ ਕਿੰਨੀ ਸੰਗਤ ਪਹੁੰਚੀ ਹੈ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਤਵਿੰਦਰ ਸਿੰਘ ਟੌਹੜਾ ਜੀ, ਜਿਨ੍ਹਾਂ ਨੇ ਕਿਹਾ ਕਿ ਹੁਣ ਪੰਜਾਬ ਦਾ ਬੱਚਾ ਬੱਚਾ ਜਾਗ ਚੁੱਕਿਆ ਹੈ, ਅਕਾਲੀ ਦਲ ਦੇ ਨਾਲ ਆ। ਸੋ ਅੱਜ ਦਾ ਇਕੱਠ ਆ ਜਿਹੜਾ ਉਹ ਇਸ ਗੱਲ ਦੀ ਗਵਾਹੀ ਭਰਦਾ ਏ। ਸੋ ਹੋਰ ਵੀ ਅਕਾਲੀ ਆਗੂ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਰਾਜੂ ਖੰਨਾ ਜੀ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਧਾਨ ਸਭਾ ਹਲਕਾ ਅਮਲੋਹ ਤੋਂ ਨੇ ਰਾਜੂ ਖੰਨਾ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਚਲੋ ਜੀ, ਖਾਲਸਾ ਫਤਿਹ ਬਾਬਾ ਜੀ।
ਹਾਂਜੀ ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜ਼ਰੂਰਤ ਪੈ ਗਈ ਸੀ ਜਿਹੜੇ ਇਹ ਉਪਰਾਲੇ ਕਰਨੇ ਪੈ ਗਏ, ਕਿੱਧਰ ਨੂੰ ਜਾ ਰਿਹਾ ਜੀ ਸਿਸਟਮ, ਪੰਜਾਬ ਬਚਾਓ ਯਾਤਰਾਵਾਂ ਕੱਢਣੀਆਂ ਪੈ ਗਈਆਂ?
ਇਹ ਯਾਤਰਾ ਕੱਢਣ ਦਾ ਕਾਰਨ ਦੇਖੋ ਇਹ ਆ, ਲੋਕ ਦੇਖੋ ਆਪ ਮੁਹਾਰੇ ਕਿਵੇਂ ਆ ਰਹੇ ਨੇ।
ਹੂੰ
ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਨਾਲ ਚਾਹੇ ਕਾਂਗਰਸ ਪਾਰਟੀ ਰਹੀ ਆ, ਚਾਹੇ ਆਮ ਆਦਮੀ ਪਾਰਟੀ ਰਹੀ ਆ, ਚਾਹੇ ਬੀਜੇਪੀ ਰਹੀ ਆ, ਸਾਰੇ ਕੇਂਦਰ ਤੋਂ ਚੱਲਣ ਵਾਲੀ ਪਾਰਟੀਆਂ ਦੇ ਪੰਜਾਬ ਦੇ ਹੱਕ ਦੀ ਗੱਲ ਕਰ ਰਹੀ ਪਾਰਟੀ ਕੋਈ ਨਹੀਂ।
ਹੂੰ
ਕੇਵਲ ਇੱਕੋ ਇੱਕੋ ਪਾਰਟੀ ਆ ਸ਼੍ਰੋਮਣੀ ਅਕਾਲੀ, ਜਿਹੜੇ ਪੰਜਾਬ ਦੇ ਲੋਕਾਂ ਦੇ ਹੱਕ ਦੀ, ਪੰਜਾਬ ਦੇ ਲੋਕਾਂ ਦੇ ਭਲੇ ਦੀ ਗੱਲ ਕਰਦੀ ਆ। ਸੋ ਦੇਖੋ ਤੁਸੀਂ ਦੇਖੋ ਅੱਜ MSP ਦਾ ਇਸ਼ੂ ਆ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ, SGPC ਦੇ ਦਖਲਅੰਦਾਜ਼ੀ ਦੀ ਗੱਲ ਆ, ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀਆਂ ਨੇ ਆਵਾਜ਼ ਚੱਕ ਰਿਹਾ ਤੇ ਪ੍ਰਧਾਨ ਸਾਹਿਬ ਨੇ ਫੈਸਲਾ ਕੀਤਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਡਟ ਕੇ ਮੁਕਾਬਲਾ ਕਰਾਂਗੇ ਤੇ ਪੰਜਾਬ ਦੇ ਹੱਕ 'ਚ ਖੜਾਂਗੇ।
ਹੂੰ ਹੂੰ
ਸਰਕਾਰਾਂ ਬਣਨ ਨਾ ਬਣਨ ਇਹ ਕੋਈ ਇਸ਼ੂ ਨਹੀਂ ਹੈਗਾ।
ਹੂੰ
ਸੋ ਪੰਜਾਬ ਬਚਾਓ ਯਾਤਰਾ ਬਹੁਤ ਜ਼ਿਆਦਾ ਜ਼ਰੂਰੀ ਸੀ। ਅੱਜ ਪੰਜਾਬ ਦੇਖੋ ਹਜ਼ਾਰਾਂ ਦੀ ਗਿਣਤੀ ਟਰੈਕਟਰ, ਮੋਟਰਸਾਈਕਲ, ਗੱਡੀਆਂ ਇਹ ਆਪ ਮੁਹਾਰੇ ਆ ਰਹੇ ਨੇ।
ਹੂੰ
ਇਹਦਾ ਲੋਕ ਸਮਝ ਚੁੱਕੇ ਨੇ, ਜੇ ਪੰਜਾਬ 'ਚ ਕਿਸੇ ਨੇ ਪੰਜਾਬੀਅਤ ਦੀ ਗੱਲ ਕੀਤੀ ਆ, ਪੰਜਾਬ ਦੇ ਹੱਕ ਦੀ ਗੱਲ ਕੀਤੀ ਆ, ਤਾਂ ਸ਼੍ਰੋਮਣੀ ਅਕਾਲੀ ਨੇ ਕੀਤੀ ਆ, ਸ਼੍ਰੋਮਣੀ ਅਕਾਲੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ।
ਜੀ, ਤੁਸੀਂ ਕਿਹਾ ਕਿ ਲੋਕ ਆਪ ਮੁਹਾਰੇ ਆ ਰਹੇ ਨੇ, ਪਰ ਸਾਡੇ ਸੀਐਮ ਸਾਹਿਬ bhagwant mann ਸਾਹਿਬ ਕਹਿੰਦੇ ਹੁਣ ਪੰਜਾਬ ਬਚਾਓ ਨਹੀਂ, ਅਕਾਲੀ ਦਲ ਬਚਾਓ ਯਾਤਰਾ ਕੱਢੋ, ਇਦਾਂ ਦੀਆਂ ਟਿੱਪਣੀਆਂ ਕਰਦੇ ਨੇ ਜੀ। ਤੁਸੀਂ ਕਹਿ ਰਹੇ ਹੋ ਕਿ ਇਕੱਠ ਦੇਖ ਲਓ।
ਦੇਖੋ bhagwant mann ਸਾਹਿਬ ਮੈਂ ਸਮਝਦਾ ਕਿ ਉਹ ਫਰਸਟ੍ਰੇਸ਼ਨ ਬਹੁਤ ਵੱਡੀ ਆ।
ਹੂੰ
ਅੱਜ ਜਿੱਡੇ ਵੱਡੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਮਾਣ ਦਿੱਤਾ ਸੀ, 92 ਸੀਟਾਂ ਤੇ ਉਹਨਾਂ ਲੋਕਾਂ ਨੇ ਮਾਣ ਦਿੱਤਾ ਸੀ, ਤੇ ਅੱਜ ਲੋਕ ਉਹਨਾਂ ਦੇ ਐਮਐਲਏ ਪਿੰਡਾਂ 'ਚ ਬਣਦੇ ਰਹੇ, ਉਹਨਾਂ ਵਿਰੋਧ ਰਿਹਾ ਥਾਂ ਥਾਂ ਤੇ ਉਹਨਾਂ ਐਮਐਲਏ ਉਹਦਾ bhagwant mann ਜੀ ਬਖਲਾੜ 'ਚ ਆ ਕੇ ਘਬਰਾ ਜੋ ਮਰਜ਼ੀ ਬੋਲ ਸਕਦੇ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਅੱਜ ਪਹਿਲੀ ਵਾਰ ਨਹੀਂ ਹੈ, ਇਹ ਸਦਾ ਬੋਲਦੇ ਰਹੇ ਨੇ।
ਹੂੰ
ਪੰਜਾਬ ਜਿਹੜੇ ਉਹ ਆਪਣੀਆਂ ਕਮਜ਼ੋਰੀਆਂ ਲੁਕਾਉਣ ਖਾਤਰ, ਆਪਣੇ ਵਾਅਦਾ ਖਿਲਾਫੀ ਨੂੰ ਲੁਕਾਉਣ ਖਾਤਰ ਵੱਡੇ ਵੱਡੇ ਤੰਜ ਕੱਸ ਕੇ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਲੋਕ ਪਹਿਲਾਂ ਗੁੰਮਰਾਹ ਹੋ ਗਏ, ਹੁਣ ਗੁੰਮਰਾਹ ਹੋਣਾ ਹੈ ਨਹੀਂ। ਲੋਕਾਂ 'ਚ ਆਮ ਆਦਮੀ ਪਾਰਟੀ ਐਮਐਲਏ ਨੂੰ, ਸੀਐਮ ਨੂੰ ਰੋਕ ਰੋਕ ਕੇ ਕੁਐਸਚਨ ਪੁੱਛ ਰਹੇ ਨੇ, ਸਵਾਲ ਪੁੱਛ ਰਹੇ ਨੇ, ਕਿਉਂਕਿ ਉਹਨੂੰ ਪਤਾ ਕੀਤਾ ਕੁਛ ਨਹੀਂ। 5 ਸਾਲ, 2.5 ਸਾਲ ਕੀਤਾ, ਪਹਿਲਾਂ 5 ਸਾਲ ਕਾਂਗਰਸ ਰਹਿ ਗਈ, ਉਹਨੇ ਕੁਛ ਨਹੀਂ ਕੀਤਾ।
ਹੂੰ
2.5 ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ। 1000 ਰੁਪਈਆ ਸ਼ਗਨ ਸਕੀਮ ਦੇ ਕਹਿੰਦਾ 1000 ਰੁਪਈਆ ਦੇਵਾਂਗੇ, ਸ਼ਗਨ ਸਕੀਮ ਦੇਵਾਂਗੇ, ਗਰੰਟੀਆਂ ਦੀ ਗੱਲ ਕਰ ਲਓ, ਕੱਟੜ ਇਮਾਨਦਾਰ ਸਰਕਾਰ ਦੀ ਗੱਲ ਕਰ ਲਓ।
ਹੂੰ
ਅੱਜ ਉਹਦਾ ਸੁਪਰੀਮੋ ਦਾ ਕਰਪਸ਼ਨ ਕੇਸ ਅੰਦਰ ਹੋ ਗਿਆ ਹਾਂਜੀ, ਤੇ ਪੰਜਾਬ ਦੇ ਵਿੱਚ ਤਿਆਰੀ ਚੱਲ ਰਹੀ ਆ, ਕਰਪਸ਼ਨ ਫੜਦਾ ਦੋਸ਼ੀ ਨੂੰ ਫੜ ਲਏ।
ਹੂੰ ਹੂੰ ਉਹ ਤਾਂ ਕਹਿੰਦੇ ਜੀ ਬਦਲਾ ਲਿੱਤਾ ਜਾ ਰਿਹਾ ਏ, ਰਾਜਨੀਤੀ ਕੀਤੀ ਜਾ ਰਹੀ ਹੈ, ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ ਏ, ਕੋਈ ਸਬੂਤ ਨਹੀਂ ਹੈਗਾ ਕਹਿੰਦੇ ਜੀ ਉਹਨਾਂ ਕੋਲ, ਇਹ ਤਾਂ ਇੱਕ ਉਦਾਂ ਹੀ ਕੀਤਾ ਜਾ ਰਿਹਾ ਏ।
ਜਦ ਕੋਈ ਬੰਦਾ ਨਾ ਹਾਰਦਾ ਹੁੰਦਾ, ਲੜਨ ਲੱਗ ਜਾਂਦਾ।
ਹੂੰ
ਜਦ ਕੋਈ ਬੰਦਾ ਕਿਸੇ ਨੂੰ ਝੂਠ ਫੜਿਆ ਹੋਵੇ, ਲੜਨ ਲੱਗ ਜਾਂਦਾ।
ਹੂੰ
ਸੋ ਤੁਹਾਡੇ ਸਾਹਮਣੇ ਈਡੀ ਨੇ ਦੇਣਾ ਨਾ ਤੁਸੀਂ ਕੁਝ ਕਰ ਸਕਦਾ, ਮੈਂ ਕੁਝ ਕਰ ਸਕਦਾ, ਜਾਂ ਈਡੀ ਨੇ ਪ੍ਰੂਫ ਦੇਣਾ, ਉਹ ਦੇ ਰਹੇ ਨੇ।
ਹੂੰ ਜੀ।
ਹੁਣ ਸਿਸੋਦੀਆ ਫੜਿਆ ਹੋਇਆ, ਜੈਨ ਫੜਿਆ ਹੋਇਆ, ਸੰਜੇ ਸਿੰਘ ਦੀ ਜ਼ਮਾਨਤ ਹੋਈ ਆ, ਤੇ ਉਹ ਜਿਹੜਾ ਪੰਜਾਬ ਦੇ ਵਿੱਚ ਕਿੱਡੇ ਤੁਹਾਡੇ ਸਾਹਮਣੇ ਆ, ਜੋ ਪਾਲਿਸੀ ਕੇਂਦਰ ਸੀ ਐਕਸਾਈਜ਼ ਦੀ, ਉਹੀ ਠੇਕੇਦਾਰ, ਉਹੀ ਪਾਲਿਸੀ, ਉਹੀ ਪਾਲਿਸੀ ਪੰਜਾਬ 'ਚ ਆ।
ਹੂੰ ਉਹਨਾਂ ਨੂੰ ਛਡਾਉਣ ਵਾਸਤੇ ਭੁੱਖ ਹੜਤਾਲਾਂ ਤੇ ਵੀ ਬੈਠਣ ਲੱਗ ਗਏ ਜੀ ਐਮਐਲਏ।
ਕਿਹੜੀ ਕਿਹੜੀ ਭੁੱਖ ਹੜਤਾਲ ਦੇਖੋ ਉੱਥੇ ਬੁਰਦਾ ਫੇਲ ਹੋਈ ਹੈ, ਸ਼ਹੀਦਾਂ ਦਾ ਨਾਮ ਵਰਤਦੇ ਨੇ ਭਗਤ ਸਿੰਘ ਦਾ, ਤੇ ਭਗਤ ਸਿੰਘ ਦੇ ਉੱਤੇ ਬੈਠੇ ਉਹਨਾਂ ਦੀ ਆਤਮਾ ਇਸ ਗੱਲ ਤੇ ਕਲਪਦੀ ਹੋਣੀ ਆ ਵੀ ਆ ਚੋਰਾਂ ਨੇ ਮੇਰਾ ਨਾਮ ਵਰਤ ਲਿਆ, ਠੱਗਾਂ ਨੇ ਨਾਮ ਵਰਤ ਲਿਆ, ਤੇ ਅੱਜ ਹੋ ਕੀ ਰਿਹਾ ਤੁਹਾਡੇ ਸਾਹਮਣੇ ਪਤਾ ਹੀ।
ਹੂੰ ਹੂੰ ਹਾਂ ਹੂੰ
ਸੋ ਇਸ ਕਰਕੇ ਪੰਜਾਬ ਦੇ ਸਮੁੱਚੇ ਲੋਕ, ਪੰਜਾਬ ਦਾ ਪੰਥ ਸ਼੍ਰੋਮਣੀ ਅਕਾਲੀ ਦਲ ਦੇ ਨਾਲ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਰਾਜੂ।
ਤੁਸੀਂ ਆਹ ਦੇਖੋ, ਮੈਂ ਤੁਹਾਨੂੰ ਨਵੀਂ ਗੱਲ ਦੱਸਦਾ, ਜਿੰਨੇ ਟਰੈਕਟਰ ਬੈਠੇ ਨਿਗਾਹ ਮਾਰ ਕੇ ਦੇਖੋ, ਸਭ ਦੇ ਉੱਪਰ ਨੌਜਵਾਨ ਬੈਠੇ ਨੇ, ਬਜ਼ੁਰਗ ਸਾਈਡਾਂ ਦੇ ਮਰਗਾਟਾਂ ਦੇ ਬੈਠੇ, ਬਜ਼ੁਰਗ ਨੌਜਵਾਨ ਬੈਠੇ ਨੇ।
ਹਾਂਜੀ ਹਾਂਜੀ। ਹੂੰ
ਟਰੈਕਟਰਾਂ ਰਾਹੀਂ, ਗੱਡੀਆਂ ਰਾਹੀਂ, ਮੋਟਰਸਾਈਕਲ ਕਾਫਲੇ ਲੋਕ ਆਪ ਮੁਹਾਰੇ ਆ ਰਹੇ ਨੇ।
ਹੂੰ
ਸੋ ਇਹ ਤੋਂ ਜੱਗ ਜ਼ਾਹਰ ਹੁੰਦਾ ਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੀ ਹਮਦਰਦ, ਪੰਜਾਬ ਦੀ ਬਾਂਹ ਫੜਨ ਵਾਲੀ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਜ਼ਰੂਰੀ ਹੈ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਰਾਜੂ ਖੰਨਾ ਜੀ, ਵਿਧਾਨ ਸਭਾ ਹਲਕਾ ਅਮਲੋਹ ਤੋਂ ਜਿਹੜੇ ਹਲਕਾ ਇੰਚਾਰਜ ਨੇ। ਉਹਨਾਂ ਨੇ ਕਿਹਾ ਕਿ ਹਰ ਇੱਕ ਇਨਸਾਨ ਨੂੰ ਇਹ ਪਤਾ ਲੱਗ ਗਿਆ ਕਿ ਪੰਜਾਬ ਨੂੰ ਕਾਮਯਾਬ ਕਰਨ ਦੇ ਲਈ ਅਕਾਲੀ ਦਲ ਨੂੰ ਕਾਮਯਾਬ ਕਰਨਾ ਜ਼ਰੂਰੀ ਆ। ਸੋ ਤਾਂ ਕਰਕੇ ਵੱਡੇ ਕਾਫਲੇ ਨੇ, ਵੱਡੇ ਇਕੱਠ ਨੇ ਜਿਹੜੇ ਹੋ ਰਹੇ ਨੇ। ਸੋ ਆਉਣ ਵਾਲੇ ਟਾਈਮ 'ਚ ਕਿੱਦਾਂ ਦਾ ਮਾਹੌਲ ਬਣਦਾ ਹੈ, ਕਿ ਅਕਾਲੀ ਦਲ ਆਪਣੇ ਪੈਰ ਨੇ ਜਿਹੜੇ ਉਹ ਜਮਾਉਂਦੇ ਨੇ ਜਾਂ ਸਰਕਾਰ ਬਣਦੀ ਆ, ਇਹ ਤਾਂ ਆਉਣ ਵਾਲਾ ਟਾਈਮ ਦੱਸੂ। ਫਿਲਹਾਲ ਅੱਜ ਦੇ ਇਕੱਠ ਦੇਖ ਕੇ ਜ਼ਰੂਰ ਵਿਰੋਧੀਆਂ ਨੂੰ ਜਿਹੜੀ ਚਿੰਤਾ ਹੈ ਉਹ ਖੜੀ ਹੋ ਜਾਣੀ ਆ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।
ਪੰਜਾਬ ਨੂੰ ਉਸ ਕਾਲੇ ਦੌਰ ਚੋਂ ਕੱਢਣ ਦੀ ਜ਼ਰੂਰਤ ਹੈ। ਅੱਜ ਪੰਜਾਬ ਨੂੰ ਦੁਬਾਰਾ ਡਿਵੈਲਪਮੈਂਟ ਦੀ ਲੀਹਾਂ ਤੇ ਚੜ੍ਹਨ ਦੀ ਲੋੜ ਹੈ। ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਬਹਾਲੀ ਦੀ ਲੋੜ ਹੈ। ਅੱਜ ਪੰਜਾਬ ਦੇ ਵਿੱਚ ਇੰਡਸਟਰੀ ਦੀ ਲੋੜ ਹੈ। ਅੱਜ ਪੰਜਾਬ ਦੇ ਵਿੱਚ ਸੋਸ਼ਲ ਵੈਲਫੇਅਰ ਸਕੀਮਾਂ ਜਿਹੜੀਆਂ ਬੰਦ ਪਈਆਂ ਨੇ, ਉਹਨਾਂ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ। ਸੋ ਅੱਜ ਪੰਜਾਬ ਆਵਾਜ਼ਾਂ ਮਾਰ ਰਿਹਾ ਹੈ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਖਾਸ ਕਰਕੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਕਿ ਆ ਕੇ ਪੰਜਾਬ ਨੂੰ ਬਚਾਉਣ ਤੇ ਦੁਬਾਰਾ ਪੰਜਾਬ ਨੂੰ ਉਹੀ ਸੁਨਹਿਰੀ ਪੰਜਾਬ ਬਣਾਉਣ ਜਿੱਥੋਂ ਇਹ ਲੋਕਾਂ ਨੇ ਇਹਨੂੰ ਕਾਲੇ ਖੂਹ ਵੱਲ ਧੱਕਣ ਦੀ ਕੋਸ਼ਿਸ਼ ਕੀਤੀ।
ਇਸ ਤਰ੍ਹਾਂ ਦੇਖ ਰਹੇ ਹੋ, ਕੇਜਰੀਵਾਲ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਕੋਰਟ ਵੱਲੋਂ।
ਦੇਖੋ, ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਦੇਸ਼ ਦੇ ਜਿਨ੍ਹਾਂ ਨੇ ਹਰ ਇੱਕ ਪੋਲੀਟੀਕਲ ਕਲਾਸ ਨੂੰ ਕਰਪਟ ਕਿਹਾ, ਨੈਤਿਕਤਾ ਦਾ ਪਾਠ ਪੜ੍ਹਾਇਆ। ਹਮੇਸ਼ਾ ਇੱਕੋ ਗੱਲ ਕਹਿੰਦੇ ਸੀ ਕਿ ਜੀ ਅਗਰ ਤੁਹਾਡੇ ਤੇ ਕੋਈ ਲਾਂਛਨ ਲੱਗ ਗਿਆ ਤਾਂ ਅਸਤੀਫਾ ਦਿਓ, ਤੇ ਅੱਜ ਜਦੋਂ ਆਪਣੀ ਵਾਰੀ ਆਈ ਤਾਂ ਮੁੱਖ ਮੰਤਰੀ ਦੀ ਕੁਰਸੀ ਦੇ ਨਾਲ ਚਿਪਕ ਕੇ ਬੈਠ ਗਏ ਨੇ। ਪਰ ਮੇਰਾ ਆਮ ਆਦਮੀ ਪਾਰਟੀ ਨੂੰ ਸਵਾਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਇਹ ਸੁਪਰੀਮ ਕੋਰਟ ਨੂੰ ਕਹਿੰਦੀ ਸੀ ਕਿ ਜੀ ਸੁਪਰੀਮ ਕੋਰਟ ਨੇ ਦੇਸ਼ ਦਾ ਸੰਵਿਧਾਨ ਬਚਾ ਲਿਆ ਜਦੋਂ ਚੰਡੀਗੜ੍ਹ ਮੇਅਰ ਦੇ ਉੱਤੇ ਕਮੈਂਟ ਆਇਆ, ਗਵਰਨਰ ਸਾਹਿਬ ਦੇ ਉੱਤੇ ਕਮੈਂਟ ਆਇਆ, ਤਾਂ ਜੋ ਉਸੇ ਸੁਪਰੀਮ ਕੋਰਟ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਭ੍ਰਸ਼ਟ ਲੀਡਰ ਹੈ, ਤਾਂ ਹੀ ਜੇਲ੍ਹ 'ਚ ਬੈਠੇ ਨੇ ਨਾ। ਤੇ ਅੱਜ ਹੁਣ ਭੁੱਖ ਹੜਤਾਲਾਂ ਹੋ ਰਹੀਆਂ ਨੇ। ਸੋ ਅੱਜ ਬੜਾ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਕਹਿਣੀ ਤੇ ਕਥਨੀ 'ਚ ਉਹਦੇ ਫਰਕ ਹੈ।
ਉਮੀਦਵਾਰ ਕਦੋਂ ਘੋਸ਼ਿਤ ਕਰਨ ਜਾ ਰਹੇ?
ਬਹੁਤ ਜਲਦ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਦੇਣਗੇ।